ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ ਹੈ ਕ੍ਰਾਈਮ ਦੇ ਕੇਸ ਉਹਦੇ ਤਹਿਤ ਹੀ ਅਸੀਂ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ ਵੀ ਪ੍ਰੀਵੈਂਸ਼ਨ ਐਂਡ ਡਿਟੈਕਸ਼ਨ ਆਫ ਕ੍ਰਾਈਮ ਨੂੰ ਬਹੁਤ ਜ਼ਿਆਦਾ ਤਰਜੀਹ ਦਿੱਤੀ ਜਾ ਰਹੀ ਹੈ ਮੇਰੇ ਵੱਲੋਂ ਔਰ ਸਾਰੇ ਆਫੀਸਰਸ ਇਸੇ ਕੰਮ ਤੇ ਝੁਟੇ ਹੈ ਇਸੇ ਸਬੰਧ ਦੇ ਵਿੱਚ ਇੱਕ ਬੜੀ ਮੰਨ ਭਾਗੀ ਘਟਨਾ ਹੋਈ ਸੀਗੀ ਇੱਕ ਇਜ਼ਰਾਈਲੀ ਸਿਟੀਜ਼ਨ ਜਿਹੜੇ ਵਿਮਨ ਸਗੇ ਉਹਨਾਂ ਦਾ ਸਨੈਚਿੰਗ ਹੋਈ ਸੀ 23 ਤਰੀਕ ਨੂੰ 23 ਨੋ ਨੂੰ ਛਾਟਾ ਦੇ ਏਰੀਏ ਦੇ ਵਿੱਚ ਜਦੋਂ ਵਾਗਾ ਬਾਰਡਰ ਤੇ ਆ ਰਹੇ ਸੀ 3 ਵੀਲਰ 'ਚ ਬੈਠ ਕੇ तकरीबन 2:45 ਦੀ ਇਹ ਵਾਰਦਾਤ ਹੈ। ਉਹਦੇ ਨਾਲ ਬੜਾ ਇੱਕ ਇਹ ਮਨਪਾਕੀ ਘਟਨਾ ਹੋਈ ਔਰ ਫੌਰਨ ਸਿਟੀਜ਼ਨ ਹੋਮ ਕਰਕੇ ਬੜਾ ਸੈਂਸਿਟਿਵਲੀ ਇਹਨੂੰ ਕ੍ਰਾਈਮ ਨੂੰ ਦੇਖਿਆ ਗਿਆ ਔਰ ਜਿਹੜੀ ਸਪੈਸ਼ਲ ਟੀਮ ਲਾਈ ਗਈ ਮਿਸਟਰ ਪਿਮਨਿਊ ਰਾਣਾ ਮਿਸਟਰ ਸ਼ਿਵਦਰਸ਼ਨ ਔਰ ਐਸ ਐਚ ਓ ਰੋਬਨ ਹੰਸ ਇਹਨਾਂ ਨੇ ਬੜਾ ਅੱਛਾ ਕੰਮ ਕੀਤਾ ਤੇ ਤਿੰਨ ਮੁਲਜ਼ਮ ਉਹਦੇ 'ਚ ਫੜੇ ਗਏ ਜਿਹੜੇ ਮੇਨ ਨੇ ਇੱਕ ਨਬਾਲਗ ਹੈ। ਔਰ ਦੋ ਜਿਹੜੇ ਹੈਗੇ ਇੱਕ ਰਿਸ਼ਪਾਲ ਸਿੰਘ ਔਰ ਇੱਕ ਗੌਤਮ ਸਿੰਘ ਰਿਸ਼ਪਾਲ ਸਿੰਘ ਦਾ ਕਲਾਬ ਪਹਿਲਾਂ ਵੀ ਰਜਿਸਟਰ ਹੈ ਆਪਣੀ ਉੱਚ ਸੈਚਿੰਗ ਦਾ ਪਰਚਾ ਦਰਜ ਹੈ ਇਹਨਾਂ ਤੋਂ ਜਿਹੜੀ ਉਹ ਵਿਕਟਮ ਸੀ ਅਭਿਸ਼ੈ ਰੈਵਨ ਜਿਹੜੇ ਇਜ਼ਰਾਈਲੀ ਸਿਟੀਜ਼ਨ ਨੇ ਉਹਨਾਂ ਦਾ ਜਿਹੜਾ ਹੈਂਡਬੈਗ ਹੈ ਪਰਸ ਔਰ ਹੈੱਡਫੋਨਸ ਉਹ ਵੀ ਬਰਾਮਦ ਕਰ ਲਏ ਗਏ ਆ ਅਸੀਂ ਉਹਨਾਂ ਦੇ ਸੰਪਰਕ ਦੇ ਵਿੱਚ ਆ ਔਰ ਇਹ ਜਿਹੜਾ ਸਮਾਨ ਹੈ ਉਹਨੂੰ ਲੀਗਲ ਤਰੀਕੇ ਨਾਲ ਉਹਨਾਂ ਤੱਕ ਪਹੁੰਚਾਇਆ ਜਾਏਗਾ ਔਰ ਉਹ ਅੱਗੇ ਵਾਸਤੇ ਵੀ ਜਿਹੜੀ ਅਸੀਂ ਓਵਰਆਲ ਸਰਵੇਲੈਂਸ অর ਵਿਜ਼ਿਬਿਲਟੀ অর ਪੁਲਿਸ ਦੀ ਪ੍ਰੈਜ਼ੈਂਸ ਵਧਾਈ ਗਈ ਹੈ ਅਮਰਸਰ ਕਮਿਸ਼ਨਰੇਟ ਚ ਆਉਣ ਵਾਲੇ ਦਿਨਾਂ ਚ ਹੋਰ ਵੀ ਜ਼ਿਆਦਾ ਉਹਨੂੰ ਫੋਰਸ ਦਿਖੇਗੀ ਔਰ ਇਸ ਕੱਲ੍ਹ ਵਾਸਤੇ ਅਸੀਂ ਵਚਨ ਬਾਧਾ ਕਿ ਸਾਡਾ ਜਿਹੜੇ ਸਿਟੀਜ਼ਨਸ ਨੇ ਉਹ ਸੇਫਟ ਸਿਕਿਉਰ ਫੀਲ ਕਰਨ